ਸਭ ਤੋਂ ਪਹਿਲਾਂ ਆਪਾਂ ਇੱਕ ਕਿਲੋ ਸ਼ਲਗਮ ਲੈਣੀ ਆ ਤੇ ਇਹਦਾ ਉੱਤੋਂ ਛਿਲਕਾ ਲਾਹ ਕੇ ਪੀਲਰ ਨਾਲ ਆਪਾਂ ਪੀਲ ਕਰ ਲੈਣੇ ਆ ਸਾਰੀਆਂ ਸ਼ਲਗਮ। ਫਿਰ ਆਪਾਂ ਇਹਨਾਂ ਨੂੰ ਵਿੱਚੋਂ ਨਾ ਜ਼ਿਆਦਾ ਮੋਟੇ ਨਾ ਜ਼ਿਆਦਾ ਪਤਲੇ ਪੀਸਿਸ ਦੇ ਵਿੱਚ ਕੱਟ ਲੈਣਾ ਵਾ, ਕਿਉਂਕਿ ਥੋੜ੍ਹੀਆਂ ਜਿਹੀਆਂ ਸ਼ਲਗਮ ਹਾਰਡ ਹੁੰਦੀਆਂ ਨੇ, ਇਸ ਕਰਕੇ ਇਹਨਾਂ ਨੂੰ ਮੈਂ ਚੌਪਰ ਦੇ ਵਿੱਚ ਕੱਟ ਰਹੀ ਹਾਂ। ਤੁਸੀਂ ਚਾਹੋ ਤਾਂ ਹੱਥ ਨਾਲ ਬਰੀਕ ਬਰੀਕ ਕੱਟ ਸਕਦੇ ਹੋ। ਸਾਰੀਆਂ ਆਪਾਂ ਰੈਡੀ ਕਰ ਲਈਆਂ, ਹੁਣ ਚੌਪਰ ਦੇ ਵਿੱਚ ਬਰੀਕ ਬਰੀਕ ਕੱਟਾਂਗੇ। ਸ਼ਲਗਮ ਜਦੋਂ ਆਪਾਂ ਕੱਟ ਲੈਣੀ ਆ ਤਾਂ ਇਹਨਾਂ ਨੂੰ ਇੱਕ ਘੰਟਾ ਪਾਣੀ 'ਚ ਭਿਉਂ ਕੇ ਰੱਖ ਦੇਵਾਂਗੇ। ਫਿਰ ਉਸ ਤੋਂ ਬਾਅਦ ਦੋ ਤਿੰਨ ਵਾਰੀ ਧੋ ਕੇ ਕਿਸੇ ਜਾਲੀ ਵਿੱਚ ਐਕਸਟਰਾ ਪਾਣੀ ਕੱਢਣ ਲਈ ਰੱਖ ਦੇਵਾਂਗੇ। ਸ਼ਲਗਮ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਆਪਾਂ ਸਾਰੀਆਂ ਰੈਡੀ ਕਰ ਲਈਆਂ ਨੇ। ਹੁਣ ਆਪਾਂ ਲਸਣ ਲਿਆ ਵਾ, ਤਿੰਨ ਪਿਆਜ਼ ਲਏ ਆ ਅਤੇ ਇੱਕ ਟਮਾਟਰ ਲਿਆ। ਪਿਆਜ਼ਾਂ ਨੂੰ ਆਪਾਂ ਮੋਟੇ ਮੋਟੇ ਕੱਟ ਲਵਾਂਗੇ ਅਤੇ ਮਿਕਸੀ ਦੇ ਇੱਕ ਜਾਰ ਵਿੱਚ ਲਸਣ ਅਤੇ ਪਿਆਜ਼ ਦਾ ਪੇਸਟ ਬਣਾਵਾਂਗੇ। ਤੁਸੀਂ ਚਾਹੋ ਤਾਂ ਹਰੀ ਮਿਰਚ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਪਰ ਮੈਂ ਪੇਸਟ ਪਾ ਰਹੀ ਹਾਂ। ਆਪਾਂ ਇੱਕ ਕੜਾਹੀ ਲੈ ਕੇ ਗਰਮ ਕਰ ਲਈ ਆ, ਉਹਦੇ ਵਿੱਚ ਡੇਢ ਕੜਛੀ ਸਰ੍ਹੋਂ ਦਾ ਤੇਲ ਯੂਜ਼ ਕਰ ਰਹੇ ਹਾਂ। ਤੁਸੀਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ। ਸਰ੍ਹੋਂ ਦੇ ਤੇਲ 'ਚ ਬਹੁਤ ਵਧੀਆ ਬਣਦੀ ਆ। ਤੇਲ ਆਪਣਾ ਪੂਰਾ ਗਰਮ ਹੋਣ ਤੋਂ ਬਾਅਦ ਆਪਾਂ ਇੱਕ ਚਮਚ ਜੀਰਾ ਪਾਉਣਾ ਇਹਦੇ ਵਿੱਚ ਅਤੇ ਹੁਣ ਲਸਣ ਪਿਆਜ਼ ਦਾ ਪੇਸਟ ਐਡ ਕਰਾਂਗੇ। ਆਪਣਾ ਜਿਹੜਾ ਮਸਾਲਾ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਭੁੰਨਣਾ, ਚਾਰ ਪੰਜ ਮਿੰਟ ਇਹਨੂੰ ਲੱਗਣਗੇ। ਮਸਾਲਾ ਆਪਣਾ ਕੱਚਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸਬਜ਼ੀ ਵਧੀਆ ਨਹੀਂ ਲੱਗਦੀ। ਆਪਾਂ ਜਿੰਨਾ ਭੁੰਨਾਂਗੇ ਉਨਾ ਵਧੀਆ, ਉਨੀ ਸਵਾਦ ਬਣੇਗੀ ਸਬਜ਼ੀ। ਆਪਣੇ ਮਸਾਲੇ ਨੇ ਜੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਹਰੀ ਮਿਰਚ ਦਾ ਪੇਸਟ, ਅੱਧਾ ਚਮਚ ਅਦਰਕ ਦਾ ਪੇਸਟ ਐਡ ਕਰਾਂਗੇ ਅਤੇ ਇਹਨੂੰ ਵੀ ਆਪਾਂ ਹਿਲਾ ਲਾਂਗੇ ਅਤੇ ਭੁੰਨ ਲਵਾਂਗੇ। ਇਸ ਤੋਂ ਬਾਅਦ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ, ਅੱਧਾ ਚਮਚ ਆਪਾਂ ਹਲਦੀ ਦਾ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਗਰਮ ਮਸਾਲਾ ਅਤੇ ਅੱਧਾ ਚਮਚ ਧਨੀਆ ਪਾਊਡਰ ਪਾ ਸਕਦੇ ਹਾਂ। ਅਤੇ ਇਹਨਾਂ ਨੂੰ ਵੀ ਆਪਾਂ ਥੋੜ੍ਹੀ ਦੇਰ ਭੁੰਨ ਲਵਾਂਗੇ। ਹੁਣ ਆਪਾਂ ਕੱਟਿਆ ਹੋਇਆ ਇੱਕ ਟਮਾਟਰ ਇਹਦੇ ਵਿੱਚ ਐਡ ਕਰਾਂਗੇ।
ਮਿਕਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਦੋ ਤਿੰਨ ਮਿੰਟ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ। ਜੇਕਰ ਮੇਰੀ ਰੈਸਪੀ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਇਸ ਤਰ੍ਹਾਂ ਬਣਾਉਂਗੇ ਸ਼ਲਗਮ ਤਾਂ ਸਾਰਿਆਂ ਨੂੰ ਬਹੁਤ ਵਧੀਆ ਲੱਗੇਗੀ। ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ ਸਬਜ਼ੀ ਐਡ ਕਰਕੇ ਆਪਣੀ। ਸ਼ਲਗਮ ਆਪਾਂ ਇਹਦੇ ਵਿੱਚ ਐਡ ਕਰਤੇ ਆ, ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ ਅਤੇ ਆਪਾਂ ਇਹਨੂੰ ਸਲੋ ਗੈਸ ਦੇ ਉੱਤੇ ਹਿਲਾਉਂਦੇ ਹੋਏ ਪਕਾਉਣਾ ਵਾ। ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ, ਢੱਕ ਕੇ ਪਕਾਵਾਂਗੇ। ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ, ਬਹੁਤ ਛੇਤੀ ਬਣ ਜਾਂਦੀਆਂ ਨੇ। ਸਰਦੀ ਦੇ ਵਿੱਚ Salgam di sabji ਜ਼ਿਆਦਾ ਖਾਈ ਜਾਂਦੀ ਹੈ ਅਤੇ ਮੱਕੀ ਦੇ ਰੋਟੀ ਨਾਲ ਬਹੁਤ ਵਧੀਆ ਲੱਗਦੀ ਹੈ। ਇੱਕ ਵਾਰ ਟਰਾਈ ਕਰਨਾ। ਆਪਾਂ ਹੁਣ ਇਹਦੇ ਵਿੱਚ ਸੁੱਕੀ ਮੇਥੀ ਪਾਈ ਹੈ, ਇਹਨੂੰ ਵੀ ਮਿਕਸ ਕਰ ਦੇਵਾਂਗੇ। ਜੇਕਰ ਇਸ ਤਰ੍ਹਾਂ ਇੱਕ ਵਾਰ ਬਣਾ ਕੇ ਦੇਖੋਗੇ ਤਾਂ ਵਾਰ-ਵਾਰ ਬਣਾਓਗੇ। ਆਪਾਂ ਵਿੱਚ ਵਿੱਚ ਹਿਲਾਉਂਦੇ ਸਬਜ਼ੀ ਨੂੰ ਪਕਾ ਲਿਆ ਵਾ। ਥੋੜ੍ਹਾ ਜਿਹਾ ਆਪਾਂ ਦੇਖ ਲੈਂਦੇ ਹਾਂ ਵੀ ਆਪਣੀ ਸਬਜ਼ੀ ਕੱਚੀ ਤਾਂ ਨਹੀਂ। ਹਾਂ, ਦੋ ਤਿੰਨ ਮਿੰਟ ਆਪਾਂ ਹੋਰ ਪਕਾ ਲਵਾਂਗੇ। ਸਬਜ਼ੀ ਆਪਣੀ ਰੈਡੀ ਆ। ਦੇਸੀ ਘਿਓ ਪਾ ਕੇ ਇਹਨੂੰ ਮੱਕੀ ਦੀ ਰੋਟੀ ਨਾਲ ਇੰਜੋਏ ਕਰੋ। ਲਾਈਕ ਜ਼ਰੂਰ ਕਰ ਦੇਣਾ। Thanks for watching.